ਤੇ ਵੀ ਮਾਇਆ ਆਉਂਦੀ ਹੈ। ਬੰਦਾ ਬਹੁਤਾ ਦੁਖੀ ਵੀ ਕਈ ਵਾਰ ਸ਼ਰਧਾ ਭਾਵਨਾ ਤੋੜ ਕੇ ਬੈਠ ਜਾਂਦਾ। ਇਹ ਖਿਆਲ ਕਰਨਾ, ਸੁਖੀ ਬੰਦਾ ਤਾਂ ਅਸੀਂ ਕਹਿੰਦੇ ਹਾਂ ਕਿ ਰੱਬ ਨੂੰ ਨਹੀਂ ਮੰਨਦਾ। ਸੁਖੀ ਬੰਦਾ, ਮਾਇਆ ਵਾਲਾ ਬੰਦਾ, ਉਹ ਰੱਬ ਨੂੰ ਨਹੀਂ ਮੰਨਦਾ। ਮਾਇਆ ਧਾਰੀ ਅੰਧਾ ਬੋਲਾ ਸ਼ਬਦ ਨਾ ਸੁਣੀ ਬਾ ਰੋਲ ਕਚੋਲਾ, ਗੁਰੂ ਅਮਰਦਾਸ ਜੀ। ਉਹ ਅੰਨਾ ਵੀ ਹੈ ਤੇ ਬੋਲਾ ਵੀ ਹੈ। ਉਹ ਸ਼ਬਦ ਨਾਲ ਜੁੜਦਾ ਹੀ ਹੈ, ਆਪਣੇ ਹੀ ਰੌਲਾ ਪਾ ਕੇ ਰੱਖਦਾ ਵਿਚਾਰਾ। ਅਗਿਆਨਤਾ ਵਿੱਚ ਅੰਨਾ ਹੈ। ਉਹਨੂੰ ਕਿਸੇ ਗਰੀਬ ਨੂੰ ਪਰਦੇਈ ਨਹੀਂ ਆਉਂਦੀ, ਉਹਦੀ ਪੁਕਾਰ ਸੁਣ ਕੇ ਬੋਲਾ ਵੀ ਹੈ ਵਿਚਾਰਾ। ਉਹਨੂੰ ਦਿਸਦਾ ਹੀ ਨਹੀਂ ਰੱਬ ਕਿ ਰੱਬ ਵਸਦਾ ਹੈ ਦੁਨੀਆ ਵਿੱਚ, ਉਹਨੂੰ ਦਿਸਦਾ ਹੀ ਨਹੀਂ। ਸੁਖੀ ਬੰਦਾ ਤਾਂ ਰੱਬ ਤੋਂ ਮੁਨਕਰ ਹੋ ਜਾਂਦਾ ਹੈ ਕਈ ਵਾਰ, ਕਿਉਂਕਿ ਉਹਦੇ ਕੋਲ ਸੁੱਖੀ ਦੁਨਿਆਵੀ ਇੰਨੇ ਨੇ ਨਾ, ਮਾਇਆ ਵਾਲੇ ਸੁੱਖੀ ਇੰਨੇ ਨੇ, ਉਹਨੂੰ ਕਦੇ ਰੱਬ ਚੇਤੇ ਨਹੀਂ ਆਉਂਦਾ। ਦੁਖੀ ਬੰਦਾ ਵੀ ਕਈ ਵਾਰ ਰੱਬ ਤੋਂ ਮੁਨਕਰ ਹੋ ਜਾਂਦਾ ਹੈ, ਇਹ ਚੇਤੇ ਰੱਖੇ। ਦੁਖੀ ਬੰਦਾ ਵੀ ਕਈ ਵਾਰ ਰੱਬ ਤੋਂ ਮੁਨਕਰ ਹੋ ਜਾਂਦਾ ਹੈ। ਉਹ ਕਹਿੰਦਾ ਜੀ ਰੱਬ ਨਹੀਂ ਹੈ, ਜੇ ਰੱਬ ਹੁੰਦਾ ਤਾਂ ਮੇਰੇ ਦੁੱਖ ਟੁੱਟ ਜਾਂਦੇ, ਮੈਂ ਬੜੀਆਂ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ, ਧਰਮ ਦੇ ਅਸਥਾਨਾਂ ਤੇ ਗਿਆ ਮੈਂ ਕਿ ਮੇਰਾ ਇਹ ਦੁੱਖ ਟੁੱਟ ਜਾਂਦਾ, ਮੇਰੇ ਦੁੱਖ ਨਹੀਂ ਟੁੱਟਿਆ। ਜੇ ਰੱਬ ਹੁੰਦਾ ਮੇਰੀ ਅਰਦਾਸ ਬੇਨਤੀ ਸੁਣਦਾ, ਮੇਰਾ ਦੁੱਖ ਟੁੱਟ ਜਾਂਦਾ। ਬਸ ਹੁਣ ਤੇ ਇੱਕ ਯਕੀਨ ਜਿਹਾ ਆ ਗਿਆ ਕਿ ਰੱਬ ਹੈ। ਦੁਖੀ ਬੰਦਾ ਕਹਿੰਦਾ ਨਾ ਕਿ ਪਰ ਕਦੇ ਉਹਨੇ ਵਿਚਾਰੇ ਨੇ ਝਾਤ ਨਹੀਂ ਮਾਰੀ ਨਾ ਆਪਣੇ ਜੀਵਨ ਦੇ ਵਿੱਚ ਕਿ ਮਨਾ ਮੇਰੇ ਕਰਮ ਕਿਸ ਤਰ੍ਹਾਂ ਦੇ ਨੇ। ਉਹਨੂੰ ਪਤਾ ਨਹੀਂ ਆਪਣੇ ਕਰਮਾਂ ਦਾ, ਸਾਨੂੰ ਪਤਾ ਨਹੀਂ ਸਾਡੇ ਕਰਮ ਕਿਸ ਤਰ੍ਹਾਂ ਦੇ ਨੇ। ਹੁਣ ਉਹ ਜਿਹੜਾ ਦੁੱਖ ਆਇਆ ਸਾਡੇ ਕਰਮਾਂ ਕਰਕੇ ਆਇਆ, ਤੇ ਉਹ ਭੋਗਣਾ ਹੀ ਪੈਣਾ। ਲੇਖ ਨਾ ਮਿਟੀ ਹੈ ਸਖੀ, ਜੋ ਲਿਖਿਆ ਕਰਤਾਰ ਮਿਟ ਨਾ, ਉਹ ਭੋਗਣਾ ਹੀ ਪੈਣਾ। ਜਿਹੜਾ ਬੰਦਾ ਦੁੱਖ ਦੇ ਸਮੇਂ ਵੀ ਇਹ ਕਹਿੰਦਾ ਨਾ ਕਿ ਜੀ ਰੱਬ ਹੈ ਨਹੀਂ, ਜੇ ਹੁੰਦਾ ਰੱਬ ਮੇਰੀ ਅਰਦਾਸ ਸੁਣਦਾ, ਮੈਂ ਬੜੀਆਂ ਬੇਨਤੀਆਂ ਕੀਤੀਆਂ, ਮੈਂ ਧਰਮ ਦੇ ਸਥਾਨਾਂ ਤੇ ਜਾ ਕੇ ਮੱਥੇ ਟੇਕੇ, ਰੱਬ ਹੈ ਨਹੀਂ, ਉਹ ਵੀ ਮੁਨਕਰ ਹੋ ਗਿਆ ਵਿਚਾਰਾ। ਸੁੱਖ ਵਾਲਾ ਵੀ ਵਿਚਾਰਾ ਮੁਨਕਰ ਹੈ ਕਿ ਉਹਦੇ ਕੋਲ ਦੁਨਿਆਵੀ ਸੁੱਖ ਨਹੀਂ। ਉਹ ਕਹਿੰਦਾ ਮੈਂ ਰੱਬ ਨੂੰ ਕਿਉਂ ਧਿਆਉਣਾ ਹੈ, ਮੇਰੇ ਕੋਲ ਤਾਂ ਮਾਇਆ ਹੈ। ਮਾਇਆ ਕਰਕੇ ਬਹੁਤਾਤ ਗਿਣਤੀ ਹੈ ਰੱਬ ਨੂੰ ਧਿਆਉਂਦੀ। ਸੰਪੇ ਕਾਰਨੀ ਸਿਰ ਤੇ ਅੱਗੇ ਮਹਾਰਾਜ, ਮਾਇਆ ਕਰਕੇ ਬੰਦਾ ਰੱਬ ਨੂੰ ਧਿਆਉਂਦਾ ਹੈ। ਉਹਦੇ ਮਨ ਵਿੱਚ ਇੱਕ ਭਰਮ ਪੈ ਗਿਆ ਕਿ ਮੇਰੇ ਕੋਲ ਤਾਂ ਮਾਇਆ ਪਹਿਲਾਂ ਹੀ ਬਹੁਤ ਹੈ। ਉਹ ਮੁਨਕਰ ਹੀ ਹੋ ਗਿਆ ਰੱਬ ਦਾ। ਦੁਖੀ ਬੰਦਾ ਵੀ ਤੇ ਸੁਖੀ ਬੰਦਾ ਵੀ ਦੋਨੋਂ ਮੁਨਕਰ ਹੋ ਗਏ। ਪਰ ਜਿਹਦੇ ਅੰਦਰ ਭਾਵਨਾ ਬਣ ਜਾਵੇ ਨਾ, ਉਹ ਫਿਰ ਦੁੱਖ ਦੇ ਵਿੱਚ ਵੀ ਉਹਨੂੰ ਧਿਆਉਂਦਾ ਤੇ ਸੁੱਖ ਦੇ ਵਿੱਚ ਵੀ ਉਹਨੂੰ ਧਿਆਉਂਦਾ।
ਉਹ ਦੋਨੋਂ ਸਮੇਂ ਉਹਨੂੰ ਧਿਆਉਂਦਾ, ਜੇ ਸੁੱਖ ਦੇ ਤਾਂ ਤੁਝੇ ਆਰਾਧੀਐ, ਦੁੱਖ ਵੀ ਤੁਝੇ ਧਿਆਈਐ। ਜੇ ਦੁੱਖ ਦੇ ਤਾਂ ਇਤੀ ਹੀ ਰਾਜਾ, ਦੁੱਖ ਵਿੱਚ ਭੂਖ ਮਨਾਈ। ਧੰਨ ਗੁਰੂ ਰਾਮਦਾਸ ਦਾ ਬਚਨ। ਕਹਿੰਦੇ ਜੇ ਤੂੰ ਸੁੱਖ ਦਿੰਦਾ ਨਾ, ਫੇਰ ਵੀ ਤੈਨੂੰ ਧਿਆਉਣਾ ਹੈ ਕਿ ਤੇਰੀਆਂ ਦਾਤਾਂ ਨੇ ਮਾਲਕਾ, ਤੂੰ ਸਾਨੂੰ ਇਹ ਸੁੱਖਾਂ ਦੀ ਦਾਤ ਦਿੱਤੀ, ਤੇਰਾ ਧੰਨਵਾਦ ਹੈ, ਤੇਰੀ ਦਿੱਤੀ ਦਾਤ ਹੈ। ਜੇ ਤੂੰ ਦੁੱਖ ਦਿੰਦਾ ਹੈ ਤਾਂ ਵੀ ਤੈਨੂੰ ਧਿਆਉਣਾ। ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾ, ਫੇਰ ਵੀ ਤੈਨੂੰ ਧਿਆਉਣਾ। ਉਹ ਦੁੱਖ ਦੇ ਵਿੱਚ ਵੀ ਉਹਨੂੰ ਧਿਆਉਂਦਾ, ਉਹਦਾ ਸ਼ੁਕਰਾਨਾ ਕਰਦਾ ਹੈ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਦੁੱਖ ਹੋਣਾ ਸੀ ਤੇ ਛੋਟਾ ਜਿਹਾ ਦੇ ਕੇ ਮਿਟਾ ਦਿੱਤਾ, ਇਸ ਕਰਕੇ ਤੇਰਾ ਧੰਨਵਾਦ। ਉਹ ਇਸ ਕਰਕੇ ਉਹਦਾ ਧੰਨਵਾਦ ਕਰਦਾ ਕਿ ਇਹ ਦੁੱਖ ਭੁੱਖ ਸਦ ਮਾਰਾਂ ਪੈਣੀਆਂ, ਇਹ ਸਭ ਤੇਰੀਆਂ ਹੀ ਦਾਤਾਂ ਨੇ। ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾ। ਉਹ ਦੁੱਖ ਸੁੱਖ ਦੇ ਵਿੱਚ ਉਹਨੂੰ ਧਿਆਉਂਦਾ ਰਹਿੰਦਾ ਹੈ ਭਾਵਨਾ। ਉਹ ਮੁਨਕਰ ਨਹੀਂ ਹੁੰਦਾ ਰੱਬ, ਨਾ ਸੁੱਖਾਂ ਵਿੱਚ ਨਾ ਦੁੱਖਾਂ ਵਿੱਚ। ਸੁੱਖਾਂ ਤੇ ਦੁੱਖਾਂ ਵਿੱਚ ਰੱਬ ਨੂੰ ਧਿਆਉਣ ਵਾਲਾ ਧਿਆਈ ਜਾਂਦਾ ਹੈ, ਉਹਦੀਆਂ ਦਾਤਾਂ ਲੈ ਕੇ ਉਹਦਾ ਸ਼ੁਕਰਾਨਾ ਕਰਦਾ ਹੈ। ਜੇ ਉਹਦੇ ਜੀਵਨ ਵਿੱਚ ਕਰਮਾਂ ਕਰਕੇ ਕੋਈ ਦੁੱਖ ਆ ਗਿਆ ਨਾ, ਫਿਰ ਵੀ ਉਹ ਰੱਬ ਦਾ ਸ਼ੁਕਰਾਨਾ ਕਰਦਾ ਹੈ ਕਿ ਤੇਰਾ ਨਾਮ ਜਪਦੇ ਹਾਂ, ਪਤਾ ਨਹੀਂ ਜੇ ਤੇਰਾ ਨਾਮ ਨਾ ਜਪਦੇ ਹੁੰਦੇ ਕਿੱਡਾ ਵੱਡਾ ਦੁੱਖ ਮਿਲ ਜਾਣਾ ਸੀ। ਹੁਣ ਤੇਰਾ ਨਾਮ ਜਪਦੇ ਆ ਨਾ, ਉਹ ਬਹੁਤ ਵੱਡਾ ਆਉਣ ਵਾਲਾ ਦੁੱਖ ਸੀ ਨਾ ਜਿਹੜਾ ਤੈਂ ਛੋਟਾ ਜਿਹਾ ਕਰਕੇ ਕੱਢ ਦਿੱਤਾ, ਇਸ ਕਰਕੇ ਤੇਰਾ ਧੰਨਵਾਦ ਹੈ। ਉਹ ਤਾਂ ਉਹਦਾ ਧੰਨਵਾਦ ਕਰਦਾ।